ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਮੈਂ ਡਾਕਟਰ ਰਮੀਤ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੇ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਕੁਛ ਅਸੀਂ ਅਜਿਹੇ ਕਿਸਾਨਾਂ ਨਾਲ ਵੀ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ ਜਿਹੜੇ ਕਿ ਆਪਣੇ ਕਿੱਤੇ ਵਿੱਚ ਵਿਲੱਖਣ ਕਾਰਜ ਕਰਦੇ ਆ। ਸੋ ਅੱਜ ਸਾਡੇ ਨਾਲ ਪਿੰਡ ਜਮਾਲਪੁਰ, ਜ਼ਿਲ੍ਹਾ ਪਠਾਨਕੋਟ ਦੇ ਅਗਾਂਹਵਧੂ ਨੌਜਵਾਨ ਕਿਸਾਨ ਗੁਰਵਿੰਦਰ ਸਿੰਘ, ਜਿਹੜੇ ਕਿ 15 ਏਕੜ ਬਾਗ, ਲੀਚੀ ਦੇ ਬਾਗ ਦੇ ਮਾਲਕ ਨੇ। ਇਸ ਪਿੰਡ ਦੀ ਇਹ ਖਾਸੀਅਤ ਹੈ ਕਿ ਇੱਥੇ 95% ਏਰੀਆ ਜਿਹੜਾ ਵਾ ਉਹ ਲੀਚੀ ਦੇ ਬਾਗ ਥੱਲੇ ਆ ਤੇ ਸਭ ਤੋਂ ਵਧੀਆ ਕੁਆਲਿਟੀ ਇਸ ਪਿੰਡ ਦੀ ਆ। ਜੇਕਰ ਆਪਾਂ ਲੀਚੀ ਦੀ ਗੱਲ ਕਰੀਏ ਤੇ ਤੁਸੀਂ ਦੇਖ ਰਹੇ ਵੀ ਇਹਦਾ ਰੰਗ, ਇਹਦਾ ਸਵਾਦ, ਸਵਾਦ ਤੇ ਚਲੋ ਖਾ ਕੇ ਪਤਾ ਲੱਗੂਗਾ, ਪਰ ਇਹਦਾ ਕਲਰ ਜਿਹੜਾ ਦੇਖੀਏ ਤੇ ਬਹੁਤ ਵਧੀਆ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸੰਭਾਲ ਕਿਵੇਂ ਕਰਦੇ ਆ, ਕਦੋਂ ਤੋਂ ਆਪਾਂ ਸ਼ੁਰੂ ਕਰ ਰਹੇ ਆ। ਸੋ ਗੁਰਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਦੱਸੋ, ਪਿਛੋਕੜ ਬਾਰੇ, ਪਿਤਾ ਜੀ ਕੀ ਕਰਦੇ ਨੇ, ਆਪਣਾ ਨਾਂ, ਪਿੰਡ ਦਾ ਨਾਂ ਕੀ ਹੈ?
ਡਾਕਟਰ ਸਾਹਿਬ, ਮੇਰਾ ਨਾਮ ਗੁਰਵਿੰਦਰ ਸਿੰਘ, ਪੁੱਤਰ ਤਰਸੇਮ ਸਿੰਘ, ਵਾਸੀ ਪਿੰਡ ਕਿਲ੍ਹਾ ਜਮਾਲਪੁਰ, ਜ਼ਿਲ੍ਹਾ ਪਠਾਨਕੋਟ ਜੀ। ਔਰ ਇਹ ਅਸੀਂ ਪੁਸ਼ਤੈਨੀ ਖੇਤੀਬਾੜੀ ਕਰਦੇ ਹਾਂ। ਵੰਡ ਤੋਂ ਬਾਅਦ ਬਜ਼ੁਰਗਾਂ ਨੇ ਇਸ ਏਰੀਏ ਨੂੰ ਚੁਣਿਆ। ਬਿਲਕੁਲ। ਇੱਥੇ ਇਹਨਾਂ ਨੂੰ ਅਲਾਟਮੈਂਟ ਹੋਈ ਸਾਡੇ ਬਜ਼ੁਰਗਾਂ ਨੂੰ, ਪੂਰੇ ਪਿੰਡ ਦੇ ਜਿੰਨੇ ਵੀ ਸਾਡੇ ਪਰਿਵਾਰ ਸੀਗੇ। ਤੇ ਇੱਥੇ ਪਹਿਲਾਂ ਵੰਡ ਤੋਂ ਪਹਿਲਾਂ ਬਾਗ ਲੱਗਾ ਹੋਇਆ ਸੀਗਾ ਇੱਕ।
ਓਕੇ।
ਲੀਚੀ ਅੰਬ ਦਾ ਲੱਗਾ ਹੋਇਆ ਸੀ ਬਾਗ। ਤੇ ਉਹਨਾਂ ਵੱਲ ਵੇਖ ਕੇ ਫਿਰ ਸਾਰਿਆਂ 'ਚ ਇਹ ਸ਼ੌਂਕ ਪੈਦਾ ਹੋ ਗਿਆ ਬਜ਼ੁਰਗਾਂ 'ਚ।
ਬਜ਼ੁਰਗਾਂ 'ਚ।
ਇਹ ਬਜ਼ੁਰਗਾਂ ਨੇ ਸ਼ੁਰੂ ਕੀਤਾ। ਫਿਰ ਅਸੀਂ ਉਹਨੂੰ ਚੰਗੀ ਤਰ੍ਹਾਂ ਸੰਭਾਲਿਆ ਅੱਗੋਂ।
ਠੀਕ, ਠੀਕ।
ਸੰਭਾਲ ਕੇ ਅਸੀਂ ਕੋਸ਼ਿਸ਼ ਕੀਤੀ ਹੈ ਇਹਨੂੰ, ਇਹਦੇ 'ਚ ਕੁਆਲਿਟੀ ਹੋਰ ਲਿਆਉਣ ਦੀ, ਏਰੀਏ ਨੂੰ ਹੋਰ ਵਧਾਉਣ ਦੀ।
ਬਿਲਕੁਲ।
ਔਰ ਇਸ ਪਿੰਡ ਨੇ ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ ਕਿ ਬਾਗ ਲੱਗ ਜਾਵੇ।
ਬਿਲਕੁਲ।
ਔਰ ਪੂਰੇ ਪਿੰਡ ਵਿੱਚ ਬਾਗ, 95% ਬਾਗ।
ਇਸ ਵੇਲੇ ਜੇਕਰ ਆਪਾਂ ਗੱਲ ਕਰੀਏ ਤੇ ਤੁਹਾਡਾ ਕਿੰਨਾ ਏਰੀਆ ਜਿਹੜਾ ਵਾ ਟੋਟਲ ਹੈ ਤੇ ਉਹਦੇ 'ਚ ਕਿੰਨਾ ਏਰੀਆ ਜਿਹੜਾ ਵਾ ਉਹ ਬਾਗ ਥੱਲੇ?
ਸਾਡੇ ਕੋਲ 15 ਏਕੜ ਖੇਤੀ ਹੈ ਜੀ ਇਸ ਪਿੰਡ 'ਚ, ਪੁਸ਼ਤੈਨੀ। ਤੇ ਉਹਦੇ ਵਿੱਚ ਸਾਡੇ ਕੋਲ 8 ਏਕੜ ਬਗੀਚਾ ਲੱਗਾ ਹੋਇਆ ਲੀਚੀ ਦਾ ਜੀ।
ਲੀਚੀ ਦਾ।
7 ਏਕੜ ਅਸੀਂ ਰਵਾਇਤੀ ਰੱਖੀ ਹੋਈ ਹੈ ਖੇਤੀ।
ਖੇਤੀ ਰੱਖੀ।
ਕੁਛ ਮੇਰੇ ਕੋਲ ਨਰਸਰੀ ਪਲਾਂਟਸ ਵੀ ਅਸੀਂ ਆਪਣੇ ਇਹਦੇ ਤਿਆਰ ਕਰਦੇ ਹਾਂ, ਲੀਚੀ ਦੇ, ਅੰਬ ਦੇ, ਕਿਉਂਕਿ ਜ਼ਿਮੀਂਦਾਰ ਨੂੰ, ਕਿਸਾਨ ਨੂੰ ਚੰਗਾ ਪਲਾਂਟ ਮਿਲੇ।
ਬਿਲਕੁਲ, ਬਿਲਕੁਲ।
ਜੇ ਕੋਈ ਬਾਗਬਾਨੀ
ਇਸੇ ਦੇ ਵਿੱਚ ਹੀ ਭਲਾ ਵਾ ਕਿ ਜੇ ਆਪਾਂ ਚੰਗਾ ਬਾਗ ਦਿਆਂਗੇ, ਕਿਸੇ ਨੂੰ ਬੂਟਾ ਦਿਆਂਗੇ ਤੇ ਅਗਲਾ ਵੀ ਖੁਸ਼ ਹੋਊਗਾ, ਕਰ ਭਲਾ ਹੋ ਭਲਾ।
ਜੀ। ਤੇ ਕਿਉਂਕਿ ਇਹ ਫਸਲ ਇੱਕ 7 ਸਾਲ ਬਾਅਦ ਆਣੀ ਸ਼ੁਰੂ ਹੁੰਦੀ ਹੈ।
ਔਰ ਜਦੋਂ ਕਮਰਸ਼ੀਅਲ ਇਹਨੂੰ ਲੈ ਕੇ ਚੱਲੀਏ, 10 ਕੁ ਸਾਲ ਤੋਂ ਬਾਅਦ ਸ਼ੁਰੂ ਹੁੰਦੀ ਹੈ, 8, 9, 10ਵੇਂ ਸਾਲ ਦੇ ਵਿੱਚ ਜਾ ਕੇ ਆਉਂਦੀ ਹੈ ਇਹ।
ਇਹਦੇ ਵਿੱਚ ਕੋਈ ਜਿਹੜਾ ਵਾ ਕੀੜਾ ਮਕੌੜਾ ਵੀ ਲੱਗਦਾ ਕੋਈ ਇਹੋ ਜਿਹਾ ਕੋਈ?
ਡਾਕਟਰ ਸਾਹਿਬ, ਉਹ ਤਾਂ ਦੇਖੋ ਇੱਕ ਕੁਦਰਤ ਦਾ ਨਿਯਮ ਆ, ਜਿੱਥੇ ਮਿੱਠਾ ਹੋਊਗਾ ਉੱਥੇ ਸੁੰਡੀ ਕੀੜਾ ਤੇ ਆਊਗਾ ਹੀ ਆਊਗਾ, ਹਨਾ ਜੀ। ਤੇ ਉਹਦੇ ਵਾਸਤੇ ਜੋ ਵਿਗਿਆਨੀਆਂ ਦੇ ਮਾਹਰਾਂ ਦੀ ਸਿਫਾਰਿਸ਼ ਹੁੰਦੀ ਹੈ, ਚਾਹੇ ਉਹ 5 ml ਹੋਵੇ, ਚਾਹੇ 1 ml ਹੋਵੇ, ਜਿੰਨੀ ਉਹਦੀ ਸਿਫਾਰਿਸ਼ ਹੈ ਪਰ ਲੀਟਰ ਦੇ ਹਿਸਾਬ ਨਾਲ, ਅਸੀਂ ਉਹ 1 ml, 5 ml ਪਾ ਕੇ ਤੇ ਉਹ ਛਿੜਕਾਅ ਕਰਦੇ ਹਾਂ।
ਉਹਦੇ ਮੁਤਾਬਕ। ਕਈ ਵਾਰੀ ਦੇਖਿਆ ਕਿ ਬਹੁਤ ਵੱਡੀ ਵੱਡੀ ਲਾਈਟਾਂ ਲਾਈਆਂ ਹੁੰਦੀਆਂ ਨੇ, ਉਹ ਕਿਉਂ ਲਾਈਆਂ ਹੁੰਦੀਆਂ ਇੰਨੀ ਵੱਡੀਆਂ?
ਡਾਕਟਰ ਸਾਹਿਬ, ਇਹ ਇਸ ਫਸਲ ਦੀ ਇਹਨੂੰ ਸੰਭਾਲਣਾ ਜਿਹੜਾ ਨਾ, ਰਾਤ ਦੀ ਰਖਵਾਲੀ ਬਹੁਤ ਔਖੀ ਹੈ।
ਅੱਛਾ।
ਉਹਦੇ ਵਾਸਤੇ ਵੱਡੀਆਂ ਫਿਰ ਸਾਨੂੰ ਫਲੱਡ ਲਾਈਟਾਂ, ਲਾਈਟਸ ਦਾ ਪ੍ਰਬੰਧ ਕਰਨਾ ਪੈਂਦਾ, ਜਨਰੇਟਰ ਦਾ ਪ੍ਰਬੰਧ ਕਰਨਾ ਪੈਂਦਾ, ਤਾਂ ਜੋ ਜਿਹੜਾ ਜਾਨਵਰ ਚਮਗਿੱਦੜ
ਇਹ ਕਿਹੜੇ ਮਹੀਨੇ ਆਪਾਂ ਲਾਉਂਦੇ ਆ?
ਇਹਦੀ ਇੱਕ ਤਾਂ ਬਰਸਾਤ ਹੁਣ ਜੁਲਾਈ ਆ ਗਿਆ ਜੀ ਅੱਗੇ, ਜੂਨ ਜੁਲਾਈ ਦੇ ਵਿੱਚ, ਜੂਨ ਲੰਘ ਗਿਆ ਤੇ ਜੁਲਾਈ ਦੇ ਪਹਿਲੇ ਹਫ਼ਤੇ ਤੋਂ ਸ਼ੁਰੂ ਹੋ ਜਾਂਦੀ ਹੈ। ਫਿਰ ਅਗਸਤ ਅੱਗੇ ਬਰਸਾਤ ਆ ਗਈ, ਫਿਰ ਸਤੰਬਰ, ਅਕਤੂਬਰ, ਨਵੰਬਰ ਤੱਕ ਲੱਗ ਜਾਂਦਾ ਜੀ। ਬੜਾ ਇਹ ਅੱਛਾ ਢੁਕਵਾਂ ਸਮਾਂ ਇਹਦਾ। ਔਰ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਜਿੱਥੋਂ ਵੀ ਲੈਣੇ ਆ ਬੂਟੇ, ਤੁਸੀਂ ਵੇਖ ਜਾਂਚ ਕੇ ਲਓ। ਆਪਾਂ ਇਹ ਨਾ ਲਈਏ ਕਿ ਨਰਸਰੀ ਚੋਂ ਲੈ ਲਏ ਆ, ਪਹਿਲਾਂ ਦੇਖੋ ਕਿ ਉਹਦੇ ਕੋਲ ਵਾਕਿਆ ਮਦਰ ਪਲਾਂਟ ਲੱਗਿਆ ਹੈਗਾ।
ਬਿਲਕੁਲ ਬਿਲਕੁਲ।
ਜੇ ਡਿਪਾਰਟਮੈਂਟ ਹੈ ਤੇ ਉਹ ਉਹਨਾਂ ਨਾਲ ਤਾਲਮੇਲ ਹੈਗਾ ਉਸ ਨਰਸਰੀ ਦਾ।
ਬਿਲਕੁਲ।
ਉਹ ਸਮੇਂ-ਸਮੇਂ ਤੇ ਉੱਥੇ ਦੌਰਾ ਕਰਨ ਆਉਂਦੇ ਨੇ ਜਾਂ ਉਹਨੂੰ ਸਿਫਾਰਿਸ਼ ਕਰਦੇ ਨੇ ਕਿ ਉੱਥੋਂ ਜਾ ਕੇ ਲਵੋ।
ਨਹੀਂ, ਇਹ ਜੇ ਦੇਖੀਏ ਤੇ ਆਪਾਂ ਨੂੰ ਕੋਈ ਬਾਗ ਤੁਹਾਡਾ ਬਹੁਤ ਵਧੀਆ ਲੱਗਿਆ ਵਾ, ਬੜੇ ਵਧੀਆ ਫਲ ਹੈ। ਕੀ ਕੋਈ ਸਮੱਸਿਆ ਆਈ ਇਹਦੇ ਵਿੱਚ ਕੋਈ?
ਡਾਕਟਰ ਸਾਹਿਬ, ਪਹਿਲਾਂ ਜਦੋਂ ਨਾ ਹਵਾ ਚੱਲੀ ਹੈ ਨਾ ਅਪ੍ਰੈਲ ਮਹੀਨੇ 'ਚ, ਉਹ ਜਦੋਂ ਫਲਾਵਰ ਆਇਆ ਉਦੋਂ ਥੋੜ੍ਹੀ ਦਿੱਕਤ ਆਈ ਹੈ ਜੀ। ਉਹਦਾ ਥੋੜ੍ਹਾ ਫਰੂਟ ਦਾ ਫਰਕ ਪਿਆ, ਘਟ ਗਿਆ ਫਰੂਟ।
ਘਟ ਗਿਆ।
ਕੁਆਲਿਟੀ ਉਨੀ ਹੈ।
ਫਿਰ ਵੀ ਵਧੀਆ।
ਕੁਆਲਿਟੀ ਬਹੁਤ ਵਧੀਆ, ਕੁਆਲਿਟੀ 'ਚ ਤਾਂ ਕੋਈ ਨੋ ਡਾਊਟ। ਇਹ ਧਰਤੀ ਕੁਦਰਤ ਵੱਲੋਂ ਹੀ, ਪਰਮਾਤਮਾ ਵੱਲੋਂ ਹੀ ਇੱਥੇ ਨਹਿਰ ਦਾ ਪਾਣੀ ਲੱਗਦਾ ਹੈ। ਔਰ ਤੁਸੀਂ ਦੇਖਿਓ ਕਿ ਆਮ ਅਸੀਂ ਦੇਖਦੇ ਹਾਂ ਬਾਹਰ, ਉਹਦੇ ਨਾਲੋਂ 4-5 ਡਿਗਰੀ ਟੈਂਪਰੇਚਰ ਲੋ ਰਹਿੰਦਾ ਜੀ ਇੱਥੇ, ਔਰ ਕੁਆਲਿਟੀ ਇਸੇ ਕਰਕੇ।
ਇਹਦੇ 'ਚ ਮੰਡੀਕਰਨ ਦੇ ਵਿੱਚ ਕੋਈ ਸਮੱਸਿਆ?
ਮੰਡੀਕਰਨ ਜੀ ਇੱਥੇ ਠੇਕੇਦਾਰ ਆਉਂਦਾ ਹੈ, ਵਪਾਰੀ ਖਰੀਦਦਾਰ ਵੀ ਬੜਾ ਆਉਂਦਾ ਇੱਥੇ, ਕੋਈ ਇਹਦੀ ਸਮੱਸਿਆ ਨਹੀਂ। ਬਹੁਤ ਅੱਛੀ ਇਹਦੀ ਮਾਰਕੀਟਿੰਗ ਹੈ, ਬੜਾ ਇਹਦੀ ਡਿਮਾਂਡ ਬਹੁਤ ਹੈ ਜੀ।
ਸ਼ਹਿਦ ਵੀ ਬੜਾ ਵਧੀਆ ਹੁੰਦਾ ਇਹਦਾ।
ਇਹ ਡਾਕਟਰ ਸਾਹਿਬ, ਵੈਸੇ ਜੋ ਡਾਕਟਰਸ ਕਹਿੰਦੇ ਨੇ ਕਿ ਇਮਿਊਨਿਟੀ ਬੜੀ ਸਟਰੋਂਗ ਕਰਦਾ ਹੈ, ਬੜਾ ਅੱਛਾ ਫਰੂਟ ਹੈ, ਬਲੱਡ ਬਹੁਤ ਬਣਦਾ ਹੈ, ਜੋ ਡਾਕਟਰਸ ਕਹਿੰਦੇ ਨੇ ਉਹਨਾਂ ਦੇ ਮੁਤਾਬਕ।
ਸ਼ਹਿਦ ਦੀਆਂ ਮੱਖੀਆਂ ਵੀ ਇਹਦੇ, ਕਿਉਂਕਿ ਲੀਚੀ ਦਾ ਜਦੋਂ ਫਲਾਵਰਿੰਗ ਹੁੰਦੀ ਆ ਤੇ ਉਹ ਆਮ ਕਰਕੇ ਜਿਹੜੇ ਤੁਹਾਡੇ ਬੀ ਕੀਪਰ ਆ, ਉਹ ਕਾਫੀ ਲੈ ਆਉਂਦੇ ਆਪਣਾ ਮੱਖੀਆਂ।
ਜੀ ਜੀ।
ਤੇ ਉਹਦਾ ਜਿਹੜਾ ਸ਼ਹਿਦ ਜਿਹੜਾ ਬਹੁਤ ਵਧੀਆ ਕੁਆਲਿਟੀ ਦਾ ਹੁੰਦਾ।
ਹਾਂ, ਉਹ ਜੀ ਮਾਰਚ ਮਹੀਨੇ 'ਚ ਜਦੋਂ ਫਲਾਵਰ ਤੇ ਆਂਦੀ ਇਹ ਲੀਚੀ, ਤੇ ਉਦੋਂ ਲੈ ਕੇ ਆਂਦੇ ਨੇ। ਉਹ ਅਪ੍ਰੈਲ ਦੇ ਫਸਟ ਵੀਕ, ਦੂਸਰੇ ਵੀਕ ਤੱਕ ਇਹ ਚੱਲਦਾ ਉਹ ਸ਼ਹਿਦ।
ਇਹਦੇ ਜਿਹੜੇ ਜੇ ਆਪਾਂ ਗੱਲ ਕਰੀਏ, ਆਪਾਂ ਮੰਨ ਲਓ ਆਪਾਂ ਪਠਾਨਕੋਟ ਦੀ ਗੱਲ ਕਰੀਏ ਤੇ ਗੁਰਦਾਸਪੁਰ ਵੀ ਕਈਆਂ ਲਾਏ ਨੇ ਜਾਂ ਬਟਾਲੇ 'ਚ ਵੀ ਲਾਏ ਨੇ।
ਜੀ ਜੀ।
ਉਹਨਾਂ ਦੀ ਕੁਆਲਿਟੀ 'ਚ ਕੀ ਫਰਕ ਪੈਂਦਾ?
ਡਾਕਟਰ ਸਾਹਿਬ, ਮੈਂ ਇੱਕ ਤੇ ਅਪੀਲ ਕਰੂੰਗਾ ਸਾਰੇ ਪੂਰੇ Punjab ਦੇ ਆਪਣੇ ਕਿਸਾਨ ਭਰਾਵਾਂ ਨੂੰ, ਦੇਸ਼ ਦੇ ਵੀ, ਕਿ ਜਿੱਥੇ ਜਿੱਥੇ ਦੀ ਕੋਈ ਚੀਜ਼ ਹੈਗੀ ਆ, ਕੋਈ ਫਲ ਵਾਲਾ ਕੋਈ ਪੌਦਾ ਹੈ, ਚਾਹੇ ਉਹ ਦੂਸਰੀ ਖੇਤੀ ਵਾਲੀ ਫਸਲ ਕੋਈ ਵੀ ਹੈ, ਚਾਹੇ ਮੱਕੀ, ਕਣਕ, ਝੋਨਾ ਕੁਛ ਵੀ ਲਾ ਲਓ, ਚਾਹੇ ਉਹ ਪਾਪੂਲਰ ਦੀ ਖੇਤੀ ਹੈ, ਸਫੈਦੇ ਦੀ ਖੇਤੀ ਹੈ, ਜਿਹੜੇ ਜਿਹੜੇ ਜਿੱਥੇ ਜਿੱਥੇ ਕਰਦੇ ਆ, ਅਮਰੂਦ ਦੀ ਖੇਤੀ ਹੈ, ਬੱਗੂ ਗੋਸ਼ਾ ਨਾਖ ਦੀ ਖੇਤੀ ਹੈ, ਜਿੱਥੋਂ ਜਿੱਥੋਂ ਦੀ ਉਹਦੀ ਕੋਈ ਉਸ ਧਰਤੀ ਚੁੱਕਦੀ ਹੈ ਨਾ, ਉਹਨੂੰ ਚੰਗੀ ਉੱਥੇ ਕੁਆਲਿਟੀ ਜਿੱਥੇ ਬਣਦੀ ਹੋਵੇ, ਉੱਥੇ ਜ਼ਰੂਰ ਵੇਖੋ ਵੇਖੀ ਨਾ ਲਾਈਏ ਅਸੀਂ।
ਬਿਲਕੁਲ।
ਕਿਉਂਕਿ ਇਹ ਇੱਕ ਇਹੋ ਜਿਹਾ ਫਲਦਾਰ ਪੌਦਾ ਹੈ ਲੀਚੀ, ਜੇ ਇਹਨੂੰ ਗਰਮ ਹਵਾ ਵੀ ਵੱਜਦੀ ਹੈ ਤੇ ਤੁਸੀਂ ਦੇਖਿਓ ਉਹਦਾ ਛਿਲਕਾ ਜਿਹੜਾ ਨਾ ਉੱਤੋਂ ਮਾੜਾ ਜਿਹਾ ਉਹਦਾ ਫਰਕ ਪਊਗਾ।
ਫਟ ਜਾਂਦਾ ਵਾ।
ਫਟੇਗਾ ਜੀ ਉਹ। ਬਿਲਕੁਲ। ਉਹ ਛਿਲਕੇ ਦਾ ਫਰਕ ਪਊਗਾ। ਇਹ ਤੁਸੀਂ ਦੇਖੋ, ਆਹ ਦੇਖੋ ਕਿੱਡੀ ਮੋਟੀ ਲੀਚੀ ਔਰ ਕਿੰਨਾ ਕਲਰ ਹੈ ਇਹਦੇ ਉੱਤੇ। ਔਰ ਇਹ ਕੁਦਰਤੀ ਕਲਰ ਹੈ।
ਹਾਂ, ਨਹੀਂ, ਨਹੀਂ, ਕੁਦਰਤੀ ਕਲਰ।
ਕੁਦਰਤੀ ਕਲਰ ਹੈ ਇਹਦੇ ਤੇ।
ਆਮ ਕਰਕੇ ਲੋਕ ਪਤਾ ਕੀ ਕਰਦੇ, ਜਿਹੜਾ ਲਾਲ ਹੋਏਗਾ ਨਾ, ਕਹਿਣਗੇ, "ਆਹ ਦੇਖੋ ਜੀ, ਇਹਦੇ ਰੰਗ ਲਾਇਆ ਜੇ।"
ਡਾਕਟਰ ਸਾਹਿਬ, ਅਸੀਂ ਪਹਿਲਾਂ ਤਾਂ ਇਨਸਾਨ ਆ, ਮਨੁੱਖ ਆ।
ਹਾਂ, ਬਿਲਕੁਲ, ਬਿਲਕੁਲ।
ਸਾਡੇ ਬੱਚਿਆਂ ਨੇ ਖਾਣੀ ਹੈ, ਅਸੀਂ ਖੁਦ ਖਾਣੀ ਹੈ। ਬਿਲਕੁਲ। ਪਹਿਲਾਂ ਤਾਂ ਮੈਂ ਆਪਣੇ ਤੇ ਗੱਲ ਕਰੂੰਗਾ ਕਿ ਮੈਂ ਖੁਦ ਖਾਣੀ, ਮੇਰੇ ਬੱਚਿਆਂ ਨੇ, ਮੇਰੇ ਪਰਿਵਾਰ ਨੇ ਖਾਣੀ, ਮੇਰੇ ਸੱਜਣਾਂ, ਮਿੱਤਰਾਂ, ਯਾਰਾਂ, ਦੋਸਤਾਂ ਨੇ ਖਾਣੀ, ਮੇਰੇ ਰਿਸ਼ਤੇਦਾਰਾਂ ਨੇ ਖਾਣੀ। ਬਿਲਕੁਲ। ਉਸ ਤੋਂ ਅਗਲੀ ਮੈਂ ਗੱਲ ਕਰਾਂ ਨਾ ਜੀ ਫਿਰ। ਬਿਲਕੁਲ। ਤੇ ਜੇ ਅਸੀਂ ਸਾਰਿਆਂ ਨੇ ਖਾਣੀ ਹੈ ਤੇ ਅਸੀਂ ਕਿਸੇ ਨੂੰ ਜ਼ਹਿਰ ਕਿਉਂ ਪਰੋਸਾਂਗੇ? ਅਸੀਂ ਜ਼ਹਿਰ ਨਹੀਂ ਪਰੋਸਾਂਗੇ ਕਿਸੇ ਨੂੰ। ਕੋਈ ਚੈਲੰਜ ਹੈ ਜੀ, ਓਪਨ ਚੈਲੰਜ ਹੈ ਜੀ ਪੂਰੇ ਬਾਗਬਾਨਾਂ ਦਾ।
ਨਹੀਂ, ਆਹ ਤਾਂ ਇਹ ਬਹੁਤ ਤਾਜ਼ੇ ਬਿਲਕੁਲ ਆਪ ਦੇਖ ਰਹੇ ਹਾਂ।
ਇਹ ਤੁਸੀਂ ਦੇਖ ਰਹੇ ਹੋ, ਇਹਦਾ ਟੇਸਟ ਵੀ ਦੇਖਿਓ ਜੀ। ਇਹ ਆਪਾਂ ਸਾਰਾ ਦਿਨ ਵੀ ਖਾਂਦੇ ਰਵਾਂਗੇ ਥੋੜ੍ਹਾ ਥੋੜ੍ਹਾ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਅੱਛਾ। ਕੋਈ ਇਹਦਾ ਨੁਕਸਾਨ ਨਹੀਂ। ਖਾਵਾਂਗੇ, ਕੱਚੀ ਲੱਸੀ ਪੀਵਾਂਗੇ ਜੀ। ਅੱਛਾ। ਤੇ ਫਿਰ ਤੁਸੀਂ ਦੇਖਿਓ ਇਮਿਊਨਿਟੀ, ਆਪਾਂ ਦੌੜੇ ਫਿਰਦੇ ਨਹੀਂ ਸਾਰਾ ਦਿਨ। ਸਾਡੇ ਤੁਸੀਂ ਇੱਥੇ ਵਪਾਰੀ ਦੇਖਿਓ, ਰਾਤ ਵੀ ਨਹੀਂ ਸੌਂਦੇ, ਦਿਨ ਵੀ ਨਹੀਂ ਸੌਂਦੇ ਵਿਚਾਰੇ, ਕੰਮ ਕਰਦੇ ਨੇ, ਲੇਬਰ ਵੀ ਕੰਮ ਕਰਦੀ ਹੈ, ਭੱਜ ਭੱਜ ਕੰਮ ਕਰਦੀ।
ਸਵਾਦ ਬਹੁਤ ਵਧੀਆ।
ਜੀ, ਸਵਾਦ ਬਹੁਤ ਅੱਛਾ, ਟੇਸਟ ਬਹੁਤ ਅੱਛਾ।
ਇਹਦੇ ਚ ਜਿਹੜੀ ਆਪਾਂ ਜੇ ਗੱਲ ਐਕਸਪੋਰਟ ਦੀ ਗੱਲ ਕਰਦੇ ਹਾਂ ਜੀ, ਉਹਦੇ ਚ ਕਿੰਨੀ ਕੁ ਪੋਟੈਂਸ਼ੀਅਲ ਹੈਗੀ?
ਡਾਕਟਰ ਸਾਹਿਬ, ਇਹਦੀ ਤਾਂ ਇੰਡੀਆ ਵਿੱਚ ਹੀ ਡਿਮਾਂਡ ਇੰਨੀ ਹੈ ਕਿ ਇੱਥੇ ਨਹੀਂ ਪੂਰੀ ਹੋ ਰਹੀ। ਬਿਲਕੁਲ। ਹੁਣ ਵੈਸੇ ਵੀ Punjab ਸਰਕਾਰ ਨੇ ਵੀ ਕੋਸ਼ਿਸ਼ ਕੀਤੀ ਹੈ, ਡਿਪਾਰਟਮੈਂਟ ਨੇ ਕੋਸ਼ਿਸ਼ ਕੀਤੀ ਹੈ, ਡਾਇਰੈਕਟਰ ਮੈਡਮ ਕਾਫੀ ਕੋਸ਼ਿਸ਼ ਕੀਤੀ, ਸਾਡੇ ਜ਼ਿਲ੍ਹੇ ਦੇ ਡਿਪਟੀ ਡਾਇਰੈਕਟਰ ਜਾਂ HOD ਨੇ ਜਤਿੰਦਰ ਹੋਰੀਂ, ਮੁੱਖ ਮੰਤਰੀ ਸਾਹਿਬ ਕਾਫੀ, ਉਹਨਾਂ ਨੇ ਸਾਰਿਆਂ ਨੇ ਬੜਾ ਐਫਰਟਸ ਕੀਤਾ ਕਿ ਇਹਨੂੰ ਬਾਹਰ ਭੇਜਿਆ ਜਾਵੇ।
ਮੁੱਖ ਮੰਤਰੀ ਜੀ ਬਹੁਤ
ਹਾਂਜੀ, ਤੇ ਉਹ ਪਿਛਲੇ ਸਾਲ ਵੀ ਕਾਫੀ ਖੇਪ ਗਈ ਹੈ, ਰਾਕੇਸ਼ ਡਡਵਾਲ ਜੀ ਬੜਾ ਨਾਮ
ਕਹਿਣ ਦਾ ਭਾਵ ਹੈ ਕਿ ਘਾਟੇ ਦਾ ਸੌਦਾ ਨਹੀਂ ਹੈਗਾ।
ਜ਼ਿਮੀਂਦਾਰ ਦੇ ਵਿੱਚ ਮੈਂ ਪਹਿਲਾਂ ਹੀ ਬੇਨਤੀ ਕਰ ਰਿਹਾ ਕਿ ਇਹਨੂੰ ਵੰਡ ਕੇ ਖੇਤੀ ਜ਼ਰੂਰ ਕਰੋ ਜੀ, ਵੰਡ ਕੇ ਖੇਤੀ ਕਰੋ, ਚਾਹੇ ਉਹ ਅਸੀਂ ਉਹ ਜੰਗਲ ਵਾਲੀ ਖੇਤੀ ਕਰੀਏ, ਚਾਹੇ ਫਲਦਾਰ ਖੇਤੀ ਕਰੀਏ, ਚਾਹੇ ਸਬਜ਼ੀ ਦੀ ਖੇਤੀ ਕਰੀਏ, ਸਾਰੀ ਕੋਸ਼ਿਸ਼ ਕਰੀਏ ਪੂਰੇ Punjab 'ਚ। ਸਾਨੂੰ ਕਿਸੇ ਕੋਲੋਂ ਵੀ MSP ਲੈਣ ਵਾਸਤੇ ਮਗਰ ਨਾ ਭੱਜਣਾ ਪਵੇ। ਸਾਡੇ ਕੋਲ ਕਣਕ ਓਨੀ ਹੋਵੇ ਕਿ ਜਿੰਨੀ ਸਾਡੀ ਕਣਕ ਨੂੰ ਚੁੱਕ ਕੇ ਹੱਥਾਂ ਤੇ ਲੈ ਜਾਣ। ਸਾਡੇ ਕੋਲ ਚੌਲ ਓਨਾ ਹੋਵੇ ਜਿੰਨਾ ਸਾਡੇ ਹੱਥਾਂ ਤੇ ਚੁੱਕ ਕੇ ਲੈ ਜਾਣ। ਸਾਡੇ ਕੋਲ ਫਲ ਓਨਾ ਕੁ ਹੋਵੇ ਜਿੰਨਾ ਕੁ ਸਾਡਾ ਹੱਥਾਂ ਤੇ ਚੁੱਕ ਕੇ ਲੈ ਜਾਣ।
ਸਹੀ ਗੱਲ।
ਸਾਨੂੰ ਕਿਸੇ ਦੇ ਅੱਗੇ ਹੱਥ ਨਾ ਕਰਨਾ ਪਵੇ। ਸਹੀ ਗੱਲ। ਔਰ ਅੱਜ ਇਹ ਫਲ ਜਿਹੜਾ ਲੀਚੀ ਹੈ, ਫਲਦਾਰ ਪੌਦੇ ਜਿਹੜੇ ਅਸੀਂ ਤਿਆਰ ਕੀਤੇ ਆ, ਪੁਸ਼ਤੈਨੀ ਲੱਗੇ ਆ, ਕੁਛ ਅਸੀਂ ਆਪ ਹੱਥੀਂ ਲਾਏ ਹੋਏ ਨੇ। ਤੇ ਇਹੋ ਜਿਹੀ ਖੇਤੀ ਵੱਲ ਕਿਸਾਨ ਨੂੰ ਆਉਣਾ ਚਾਹੀਦਾ। ਮੈਂ ਨੌਜਵਾਨ ਵੀਰਾਂ ਨੂੰ ਵੀ ਸਾਰਿਆਂ ਨੂੰ ਕਹਿਣਾ ਕਿ ਖੇਤੀ ਨੂੰ ਵੱਖਰੇ ਢੰਗ ਨਾਲ, ਅਲੱਗ ਢੰਗ ਨਾਲ ਕਰੀਏ। ਜਿੰਨੀ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਟੈਕਨੋਲੋਜੀ ਲਿਆਉਣ ਦੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅੱਗੇ ਵੇਖ ਰਹੇ ਹਾਂ ਕਿ ਇਹਨੂੰ ਕਿਸ ਤਰ੍ਹਾਂ, ਜੇ ਲੀਚੀ, ਜੇ ਗਲੋਬਲ ਵਾਰਮਿੰਗ, ਗਰਮੀ ਆਂਦੀ ਹੈ, ਮਾਹਰਾਂ ਨਾਲ ਹੁਣ ਬਾਰ-ਬਾਰ ਗੱਲ ਹੋ ਰਹੀ ਹੈ ਕਿ ਇਹਨੂੰ ਕਿਵੇਂ ਬਚਾਇਆ ਜਾਏ, ਫੋਗਰ ਲਾਇਆ ਜਾਵੇ ਜਾਂ ਹੋਰ ਸਿਸਟਮ ਲਾਇਆ ਜਾਵੇ, ਹੈ ਨਾ ਜੀ?
ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਤੁਹਾਡਾ ਬਾਗਬਾਨੀ ਮਹਿਕਮਾ ਵਾ, ਜੀ। ਉਹਦੇ ਮਾਹਿਰਾਂ ਦੇ ਨਾਲ, ਯੂਨੀਵਰਸਿਟੀ ਦੇ ਮਾਹਿਰਾਂ ਦੇ ਨਾਲ ਜੁੜ ਕੇ ਰਿਹਾ ਜਾਵੇ। ਜੀ। ਤੇ ਸਾਡੀ ਉਹ ਅਗਵਾਈ ਜਿਹੜੀ ਆ, ਉਹੀ ਸਾਨੂੰ ਕਾਮਯਾਬੀ ਕਰ ਸਕਦੀ ਹੈ। ਕਿਸੇ ਦੇ ਕਹਿਣ ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਕੁਛ ਜਿਹੜਾ ਉਹ ਚੱਲਦਾ ਵਾ। ਜੀ। ਤੇ ਉਹ ਨਾ ਆਪਾਂ ਕੰਮ ਕਰੀਏ। ਜੀ। ਕਿ ਸੋਸ਼ਲ ਮੀਡੀਆ ਕੋਈ ਕਹਿ ਰਿਹਾ, ਕੋਈ ਕਿੱਦਾਂ ਕਹਿ ਰਿਹਾ ਵਾ। ਜੀ, ਜੀ। ਆਪਣਾ ਜੋ ਵੀ ਮਾਹਿਰ ਦੱਸ ਰਿਹਾ, ਉਹਦੇ ਮੁਤਾਬਕ ਹੀ ਆਪਾਂ ਕੰਮ ਕਰੀਏ।
ਮਾਹਰ ਜਿਵੇਂ ਸਾਡੇ ਜ਼ਿਲ੍ਹੇ ਦੀ ਟੀਮ ਬਹੁਤ ਅੱਛੀ, ਬਾਗਬਾਨੀ ਦੀ ਟੀਮ, HOD ਅੱਛੇ ਨੇ, ਡਿਪਟੀ ਡਾਇਰੈਕਟਰ ਸਾਹਿਬ ਅੱਛੇ ਨੇ, ਜੋ ਉੱਪਰ ਡਾਇਰੈਕਟਰ ਸਾਹਿਬ ਮੈਮ ਕਾਫੀ ਅੱਛੇ ਨੇ। ਕੋਈ ਵੀ ਡਿਮਾਂਡਸ ਆ ਜ਼ਿਮੀਂਦਾਰੇ ਦੀ, ਬਾਗਬਾਨਾਂ ਦੀ, ਉਹ ਲਗਭਗ ਪੂਰੀ ਕਰੀ ਜਾਂਦੇ ਨੇ। ਬਿਲਕੁਲ। ਕਾਫੀ ਸਹਿਯੋਗ ਕਰਦੇ, ਸਮੇਂ-ਸਮੇਂ ਤੇ ਟ੍ਰੇਨਿੰਗ ਦਿੰਦੇ ਨੇ।
ਬਿਲਕੁਲ, ਬਿਲਕੁਲ।
ਤੇ ਅਸੀਂ ਤੇ ਸਾਰਿਆਂ ਦਾ ਧੰਨਵਾਦ ਮੈਂ ਕਰਦਾ, ਤੁਹਾਡਾ ਆਇਆਂ ਦਾ ਜੀ ਆਇਆਂ ਕਹਿਣਾ, ਤੁਹਾਡੀ ਪੂਰੀ ਟੀਮ ਦਾ ਜੀ ਆਇਆਂ ਆਖਦਾ, ਧੰਨਵਾਦ ਕਰਦਾ ਤੁਹਾਡਾ ਆਇਆਂ ਨੂੰ।
ਕਿਸਾਨ ਵੀਰੋ, ਸਰਦਾਰ ਗੁਰਵਿੰਦਰ ਸਿੰਘ ਹੋਣਾਂ ਨੇ ਤੁਹਾਡੇ ਨਾਲ ਅੱਜ ਬਾਗਬਾਨੀ ਬਾਰੇ ਜਿਹੜਾ ਲੀਚੀ ਦਾ ਫਲ ਆ, ਲੀਚੀ ਦਾ ਬਾਗ ਆ, ਉਹਦਾ ਕੀ ਫਾਇਦਾ ਵਾ, ਕਿੰਨੀ ਆਮਦਨ ਹੋਏਗੀ, ਕਿੰਨਾ ਉਹਦਾ ਨੁਕਸਾਨ ਹੋਊਗਾ ਜਾਂ ਉਹਦੇ ਚ ਕੀ ਮੁਸ਼ਕਲਾਂ ਕੀ ਆ ਰਹੀਆਂ ਨੇ, ਉਹਦੇ ਬਾਰੇ ਤੁਹਾਡੇ ਬੜੇ ਖੁੱਲ੍ਹ ਕੇ ਵਿਚਾਰ ਕੀਤੇ ਆ। ਆਸ ਹੈ ਕਿ ਤੁਸੀਂ ਸਾਰੇ ਆਪਣੇ ਇਸ ਚੀਜ਼ ਤੋਂ ਬਰਾਬਰ ਸਿੱਖ ਕੇ ਆਪਾਂ, ਕਿਉਂਕਿ ਜਿਹੜੀ ਖੇਤੀ ਵਿਭਿੰਨਤਾ ਦੀ ਹੈ, ਇਸੇ ਤਰ੍ਹਾਂ ਹੀ ਹੋਣੀ ਆ। ਜੇ ਆਪਾਂ ਵੱਖ-ਵੱਖ ਫਸਲਾਂ, ਜਿੱਦਾਂ ਮੱਕੀ ਦੀ ਗੱਲ ਕਰਦੇ ਹਾਂ, ਮੱਕੀ ਸਾਡੇ ਕੋਲ ਪਠਾਨਕੋਟ ਦੇਸੀ ਮੱਕੀ ਬਹੁਤ ਵਧੀਆ ਵਾ, ਜਿਹੜੇ ਕਿ ਕਿਸੇ ਦਾ ਕੋਈ ਮੇਲ ਨਹੀਂ ਉਹਦਾ ਹੈਗਾ, ਉਹਦੀ ਰੋਟੀ ਦਾ ਮੇਲ ਕੋਈ ਨਹੀਂ ਆ। ਲੀਚੀ ਬਾਕਸ ਆਪਣੀ ਪਠਾਨਕੋਟ ਦੀ ਬਹੁਤ ਵਧੀਆ ਵਾ। ਸੋ ਇਹ ਬਾਸਮਤੀ ਗੁਰਦਾਸਪੁਰ ਦੀ ਬਹੁਤ ਵਧੀਆ ਵਾ। ਇਹ ਸਾਰੇ ਜਿਹੜੇ ਆ ਉਹ ਖਿੱਤੇ ਆ ਜਿੱਥੇ ਜਿਹੜੇ ਬਾਗ ਦੇ ਜਿਹੜੀ ਫਸਲਾਂ ਜਿਹੜੀਆਂ। ਸੋ ਇੱਕ ਗੱਲ ਹੋਰ ਇਹ ਆ ਕਿ ਜਿਹੜੀ ਪਲਾਂਟ ਆ ਉਹ ਆਪਾਂ ਚਲਦੀਆਂ ਫਿਰਦੀਆਂ ਜਿਹੜੀ ਗਲੀਆਂ ਚ ਆਉਂਦੇ ਆ, ਉਹਨਾਂ ਕੋਲੋਂ ਨਾ ਲਏ ਜਾਣ। ਆਪਣਾ ਜਿਹੜੇ ਚੰਗੇ ਫਾਰਮਰ ਨੇ, ਚੰਗੇ ਗਰੋਅਰ ਨੇ, ਜਿਨ੍ਹਾਂ ਨੇ ਆਪਣੀ ਨਰਸਰੀਆਂ ਲਾਈਆਂ ਨੇ, ਬਾਗਬਾਨੀ ਵਿਭਾਗ ਆ, ਖੇਤੀਬਾੜੀ ਯੂਨੀਵਰਸਿਟੀ ਤੋਂ ਆ, ਉੱਥੋਂ ਲਏ ਜਾਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰਵਿੰਦਰ ਸਿੰਘ ਹੋਣਾਂ ਦਾ ਜ਼ਿਆਦਾ ਧੰਨਵਾਦ ਜਿਨ੍ਹਾਂ ਨੇ ਕਿ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ। ਤੇ ਸਾਰੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।